ਹਾਂਜੀ ਮਿੱਤਰੋ, ਹੋਪ ਕਰਦਾ ਸਾਰੇ ਵਧੀਆ ਹੋ ਗਏ। ਚਾਰ ਮਹੀਨਿਆਂ ਬਾਅਦ ਵਲੌਗ ਸ਼ੁਰੂ ਕੀਤਾ ਅੱਜ ਆਪਾਂ ਕੰਟੀਨਿਊ, ਤੇ ਉਹ ਡੇਲੀ ਪਾਇਆ ਕਰਾਂਗੇ ਵਲੌਗ, ਚੱਲਦੇ ਚੱਲਦੇ ਬਣਾ ਕੇ ਪਾਇਆ ਕਰਾਂਗੇ, ਕੁਛ ਤਾਂ ਪਾਇਆ ਕਰਾਂਗੇ ਵਲੌਗ ਚੈਨਲ ਤੇ। ਤੇਰਾਂ ਸੌ ਸਬਸਕ੍ਰਾਈਬਰ ਆਪਣੇ। ਤੇ ਇੱਧਰ ਵੇਖੋ ਆਪਣਾ ਜਾਕੋ, ਜਾਕੋ ਦੇ ਕੱਪੜੇ ਪਾ ਤੇ ਵੇਖ ਸਕਦੇ। ਜਾਕੋ ਓਏ ਕੱਪੜੇ ਵਿਖਾ, ਦੇਖ ਸਕਦੇ ਕੱਪੜੇ ਸਾਡੇ ਕੁੱਤੇ ਦੇ। ਆਹ ਤਾਂ ਛੱਡੋ। ਤੇ ਬਾਕੀ ਚਾਰ ਮਹੀਨਿਆਂ 'ਚ ਆਪਾਂ ਕੀ ਕੀ ਕੀਤਾ ਦਿਖਾ ਦਿੰਦੇ ਤੁਹਾਨੂੰ। ਆਪਾਂ ਇੰਨੇ ਦਿਨ ਦੇਖੋ ਗੱਡੇ ਨੂੰ ਰੰਗ ਕੀਤਾ ਸੀ ਆਪ ਸੀ ਸਕਦੇ। ਵਧੀਆ ਲੱਗਦਾ ਤਾਂ ਲਾਈਕ ਕਮੈਂਟ ਕਰ ਦਿਆ ਕਰਿਓ। ਬਾਕੀ ਡੇਲੀ ਵਲੋਗ ਆਇਆ ਕਰੂਗਾ। ਚੈੱਕ ਕਰੋ ਗੱਡਾ। ਇੱਧਰ ਮਿਰਚਾਂ ਵੀ ਲਾਤੀਆਂ ਆਪਾਂ ਚਾਰ ਮਹੀਨੇ 'ਚ। ਤੇ ਆਹ ਦੇਖ ਸਕਦੇ ਰੇਹ ਖਾਦ ਰੱਖਣ ਵਾਸਤੇ ਕਮਰਾ ਪਾਇਆ ਆਪਾਂ, ਤੁਹਾਨੂੰ ਵਿਖਾ ਦਿੰਦੇ ਹਾਂ। ਖੜ੍ਹ ਜਾਓ, ਬਾਹਰ ਵਿਖਾ ਦਿੰਦੇ ਹਾਂ। ਉਹ ਖੜਾ ਬਲੂ ਹੋਰਸ, ਆਹ ਟਰੈਕਟਰ ਲਿਆਂਦਾ ਸੀ ਤੇ ਉਹ ਦੇਖ ਕਮਰਾ ਪਾਇਆ। ਆਹ ਹਫਤਾ ਹੀ ਹੋਇਆ ਜੀ ਕਮਰੇ ਪਾਏ ਨੂੰ। ਬਾਕੀ ਡੈਡੀ ਹੁਣੀ ਅੱਜ ਆ ਕਣਕ ਨੂੰ ਪਾਣੀ ਲਾਈ ਜਾਂਦੇ ਆ, ਉਹ ਤਾਂ ਵਾਹਵਾ ਦੂਰ, ਆਪਾਂ ਨਹੀਂ ਜਾਂਦੇ। ਤੇ ਆ ਭਰਾ ਅੱਗ ਸੇਕਦਾ ਪਿਆ, ਇੱਧਰ ਵਿਖਾ ਦਿੰਦਾ, ਡੈਡੀ ਦਾ ਦਿਖਾ ਦਿੰਦਾ ਜ਼ੂਮ ਕਰਕੇ ਜੇ ਦਿਖਦਾ। ਉਹ ਉੱਥੇ ਹੀ ਆ ਡੈਡੀ। ਤੇ ਤਵੀਆਂ ਨੂੰ ਵੀ ਰੰਗ ਕਰਤਾ ਗਾਇਸ। ਕਿਵੇਂ ਦੀਆਂ ਲੱਗਦੀਆਂ ਪਈਆਂ ਕਮੈਂਟ ਕਰਕੇ ਦੱਸਿਓ, ਕਿਉਂਕਿ ਆਪਣੇ ਕੋਲ ਪਹਿਲਾਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੁੰਦਾ ਸੀ, ਉਹ ਤਾਂ ਆਪਾਂ ਵੇਚਤਾ ਸੀ। ਤੇ ਆਪਾਂ ਫਿਰ ਪਾਵਰ ਟਰੈਕ ਲਿਆਂਦਾ ਚਾਰ ਸੌ ਉਨਤਾਲੀ, ਉਹ ਹੈਗਾ ਦੋ ਹਜ਼ਾਰ ਅੱਠ ਪਤਾ ਨਹੀਂ ਨੌ ਮਾਡਲ ਇੰਨਾ, ਹਾਂਜੀ ਇੰਨਾ ਲਿਆਂਦਾ। ਤੇ ਇੱਧਰ ਚੈੱਕ ਕਰੋ, ਹੱਲਾਂ ਨੂੰ ਤੇ ਜਿੰਦਰੇ ਨੂੰ ਵੀ ਰੰਗ ਕਰਤਾ। ਉੱਧਰ ਸੁਹਾਗਾ ਰਹਿ ਗਿਆ, ਉੱਥੇ ਨਹੀਂ ਕੀਤਾ ਆਪਾਂ ਰੰਗ। ਬਾਕੀ ਆਹ ਆਪਣੀ ਕਣਕ ਖੜੀ ਹੈ ਜੀ, ਸਾਰੀ ਵਧੀਆ ਖੜੀ ਹੈ ਜੀ। ਇੱਧਰ ਭਰਾ ਦੇ ਸਾਡੇ ਅੱਗ ਸੇਕਦਾ ਪਿਆ। ਇੱਧਰੋਂ ਹੁਣ ਆਵਾਜ਼ ਨਹੀਂ ਆਉਣੀ ਤੁਹਾਨੂੰ, ਕਿਉਂਕਿ ਇੱਥੇ ਪਾਣੀ ਜਿਹਾ ਚੱਲਦਾ ਪਿਆ, ਮੋਟਰ ਚੱਲਦੀ ਪਈ ਸਾਡੀ। ਅੱਗ ਸੇਕ ਲਈਏ ਥੋੜ੍ਹੀ ਜਿਹੀ ਗਾਈਸ। ਇੱਧਰ ਦੇਖ ਸਕਦੇ ਹੋ ਜੀ, ਪਾਣੀ ਲੱਗੀ ਜਾਈ ਜਾਂਦਾ ਖਾਲੇ 'ਚ। ਆਹ ਜਗ੍ਹਾ ਗਾਈਸ ਗੈਸ ਕਰਕੇ ਦੱਸਿਓ ਕਿਹੜੀ ਆ। ਇਹ 'ਚ ਮੈਂ ਹੀ ਦੱਸ ਦਿੰਦਾ, ਇਹ 'ਚ ਆਪਣਾ ਘਰ ਜਾ ਹੁੰਦਾ ਹੁੰਦਾ ਸੀ। ਮੈਂ ਥੋੜ੍ਹਾ ਜਿਹਾ ਸੰਭਲਣ ਲਾਊਂਗਾ ਇਹ 'ਚ, ਤੁਹਾਨੂੰ ਸਮਝ ਲੱਗ ਹੀ ਜਾਣੀ ਹੈ। ਇਹ 'ਚ ਆਪਣਾ ਘਰ ਜਾ ਹੁੰਦਾ ਹੁੰਦਾ ਸੀ, ਮੈਂ ਫੋਟੋ ਲਾ ਦੂੰਗਾ ਇੱਥੇ। ਹੁਣ ਵੇਖੋ ਕਿੰਨੀ ਖੁੱਲ੍ਹੀ ਜਗ੍ਹਾ ਬਣ ਗਈ। ਇੱਥੋਂ ਲੈ ਕੇ ਖੜ ਬੰਨ ਤੋਂ ਦਿਖਾਉਣਾ ਤੁਹਾਨੂੰ, ਦੇਖੋ ਮੋਟਰ ਤੇ ਖੇਤ ਤੇ ਆਪਣੀਆਂ ਮਿਰਚਾਂ, ਸ਼ਿਮਲਾ ਮਿਰਚ ਲਾਈ ਹੋਈ ਆਪਾਂ। ਤੇ ਬਾਕੀ ਅੱਗੇ ਤੁਹਾਨੂੰ ਪਿਛਲੇ ਸਾਲ ਪਤਾ ਹੀ ਹੋਊਗਾ, ਆਪਣੀ ਤਾਂ ਖਰਾਬ ਹੋ ਗਈ ਸੀ। ਜਿਹੜੇ ਭਰਾ ਆਪਣੇ ਜਿਹੜੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਪਤਾ ਆਪਣੀਆਂ ਪਰ ਖਰਾਬ ਹੋ ਗਈ ਸੀ। ਬਾਕੀ ਆਹ ਦੇਖੋ ਜੀ ਕਣਕ, ਇਹ 'ਚ ਵਾਹਣ ਵਿੱਚ ਸੀ ਮਿਰਚਾਂ ਦੇ ਸਾਈਜ਼, ਐਤਕੀ ਇੱਧਰ ਲਾਈਆਂ ਘਰ ਦੇ ਨਾਲ। ਤੇ ਦੇਖ ਇੱਧਰ ਪਹਿਲਾਂ ਹੁੰਦੀਆਂ ਸੀ, ਇੱਧਰ ਆਪਾਂ ਕਣਕ ਬੀਜਤੀ, ਇੱਧਰ ਲਸਣ ਬੀਜਤਾ ਜੀ। ਆਹ ਦੇਖੋ ਜੀ, ਇੱਥੇ ਵੀ ਮੈਂ ਮਿਰਚਾਂ ਲਾਈਆਂ, ਦੇਖ ਸਕਦੇ ਇੱਥੇ ਲਸਣ ਲਾਇਆ ਹੋਇਆ, ਐਂ ਹੀ ਲੱਗਦਾ ਕੈਮਰੇ 'ਚ ਵਿਰਲਾ ਜਿਹਾ ਲੱਗਦਾ, ਪਰ ਹੈ ਸੰਘਣਾ। ਮੂੰਗਰੇ ਦੇਖ ਸਕਦੇ ਹੋ। ਬਾਕੀ ਆਹ ਦੇਖੋ ਜੀ, ਮੈਂ ਮਿਰਚਾਂ ਲਾਈਆਂ, ਦਿਖਾ ਦਿੰਦਾ ਜੀ। ਆ ਮੈਂ ਆਪ ਸਪਰੇਆਂ ਕਰਦਾ ਤੇ ਆਪ ਹੀ ਚ ਸ਼ੈਂਪੂ ਕਲੀਨਿੰਗ ਪਲੱਸ ਦਾ ਸ਼ੈਂਪੂ ਹੁੰਦਾ, ਉਹਦੀਆਂ ਸਪਰੇਆਂ ਕਰ ਦਿੰਦਾ ਹੁੰਦਾ ਮੈਂ, ਉਹਨਾਂ ਨਾਲ ਗਰੋਥ ਵਧੀਆ ਹੁੰਦੀ, ਨਾਲੇ ਪੱਤੇ ਕੂਲੇ ਹੋ ਜਾਂਦੇ ਆ ਜੀ। ਇੱਧਰ ਲਸਣ, ਉਹ ਆਪਣਾ ਸਾਗ, ਸਾਗ ਤਾਂ ਇੱਧਰ ਵੀ ਹੈਗਾ ਗਾਇਸ, ਦੇਖ ਸਕਦੇ। ਅੱਜ ਇੰਨੇ ਦਿਨਾਂ ਬਾਅਦ ਵਲੋਗ ਬਣਾਉਣ ਦਾ ਚਿੱਤ ਕਰਿਆ ਤੇ ਆਪਾਂ ਬਣਾਤਾ। ਬਾਕੀ ਮੈਂ ਬਾਕੀ ਗਾਇਸ ਮੈਂ ਇੰਨੇ ਵਲੋਗ ਬਣਾ ਕੇ ਰੱਖੇ ਹੋਏ ਆ, ਪਰ ਪਾਉਣ ਦਾ ਜੀਅ ਨਹੀਂ ਕਰਦਾ ਕਦੀ ਗਾਇਸ। ਬਣਾ ਬਣਾ ਕੇ ਮੈਂ ਰੱਖੇ ਹੋਏ ਆ, ਪਰ ਪਾਇਆ ਕਦੀ ਨਹੀਂ। ਬਾਕੀ ਗੋਭੀ ਦੇਖ ਸਕਦੇ, ਇੱਥੇ ਗੋਭੀ ਹੁੰਦੀ ਸੀ, ਆਹ ਦੇਖੋ ਇੱਕ ਫੁੱਲ ਰਹਿ ਗਿਆ, ਬਾਕੀ ਵੱਟਾਂ ਪਾਤੀਆਂ। ਅੱਜ ਆਪਾਂ ਜਾਂਦੇ ਹਾਂ ਪਿੰਡ, ਗੋਭੀ ਲਿਆਉਂਦੇ, ਨਾਲੇ ਗੋਭੀ ਲਾ ਦਿੰਦੇ ਇੱਥੇ ਗਾਇਸ। ਦੇਖ ਸਕਦੇ ਇੱਥੇ ਵੀ ਲਾਵਾਂਗੇ ਤੇ ਇੱਥੇ ਵੀ ਲਾਵਾਂਗੇ। ਬਾਕੀ ਇੱਥੇ ਵੀ ਆਪਾਂ ਦੂਜੀਆਂ ਸਬਜ਼ੀਆਂ ਲਿਆਈਆਂ ਹੋਈਆਂ, ਜਿਵੇਂ ਕਿ ਆਹ ਵੱਟ ਤੇ ਖੀਰਾ ਲਾਇਆ, ਖਰਬੂਜਾ, ਖਰਬੂਜਾ ਵਿਖਾ ਦਿੰਦੇ ਆ ਤੁਹਾਨੂੰ। ਆਹ ਵੇਖੋ ਖਰਬੂਜਾ ਤੇ ਚੱਪਣ ਕੱਦੂ ਵੀ ਦਿਖਾ ਦਿੰਦੇ ਆ। ਤੋਰੀਆਂ ਨਹੀਂ ਤੇ ਹੁੰਦੇ ਗਾਇਸ, ਉਹ ਤੋਰੀਆਂ ਛੋਟੀਆਂ ਨੇ, ਉਹਨੂੰ ਕੀ ਚੱਪਣ ਕੱਦੂ ਵਿਖਾ ਦਿੰਦੇ ਆ ਜੀ। ਆਹ ਵੇਖੋ ਚੱਪਣ ਕੱਦੂ ਹੋ ਗਿਆ ਆਪਣੇ, ਬਾ ਵੀਹਾਂ ਦਿਨਾਂ ਨੂੰ ਮਤਲਬ ਤੜਾਈ ਸ਼ੁਰੂ ਹੋ ਜੂਗੀ, ਤਿਆਰ ਹੀ ਨੇ ਚੱਪਣ ਕੱਦੂ। ਧਨੀਆ ਦੇਖ ਸਕਦੇ ਹੋ। ਬਾਕੀ ਬਣੇ ਰਹੋ ਵਲੋਗ ਵਿੱਚ। ਆਪਾਂ ਜਾਂਦੇ ਹਾਂ ਪਿੰਡ ਤੇ ਗੋਭੀ ਦੀ ਪਨੀਰੀ ਲਿਆਉਂਦੇ ਹਾਂ। ਆਪਣੇ ਰੰਗੇ ਵਾਲੇ ਪੁੱਲ ਤੇ ਇੱਕ ਸਬਜ਼ੀ ਵਾਲਾ ਬਹਿੰਦਾ ਹੁੰਦਾ, ਉਹਨੇ ਕੋਲ ਸਾਰੇ ਬੂਟੇ ਮਿਲ ਜਾਂਦੇ ਆ। ਬਾਕੀ ਆਪਾਂ ਜਾਂਦੇ ਹਾਂ, ਦਿਖਾ ਨਾਲ ਦੀ ਨਾਲ ਬਣੇ ਰਹੋ ਵਲੋਗ ਵਿੱਚ। ਅੱਜ ਆਪਾਂ ਗੋਭੀ ਲਾਵਾਂਗੇ, ਸਾਰਾ ਕੁਝ ਕਰਾਂਗੇ, ਤੁਹਾਨੂੰ ਵਿਖਾਵਾਂਗੇ ਨਾਲ ਦੀ ਨਾਲ। ਚਲੋ ਆਪਾਂ ਜਾਂਦੇ ਹਾਂ। ਆਹ ਦੇਖੋ ਕਣਕ, ਇੱਥੇ ਕਣਕ ਸੋਹਣੀ ਹੋਈ ਆ ਗਾਇਸ। ਵਿੱਚ ਇਹ 'ਚ ਤਾਂ ਤਿੰਨ ਗੱਟੇ ਡੀ ਏ ਪੀ ਦੇ ਪਾ ਤੇ ਜੀ, ਤੇ ਯੂਰੀਆ ਅੱਧਾ ਗੱਟਾ ਪਾਇਆ, ਹੋਰ ਕੁਛ ਨਹੀਂ ਪਾਇਆ ਜੀ ਇਹ 'ਚ।
ਕਿਉਂ ਝੂਠ ਬੋਲਣਾ ਗਾਇਸ? ਸਲਫਰ ਪਾਈ ਆ, ਪੋਟਾਸ ਪਾਈ, ਬਸ ਹੋਰ ਕੁਛ ਨਹੀਂ ਪਾਇਆ ਗਾਇਸ। ਬਾਕੀ ਵਾਹਣ ਵੀ ਇੱਕ ਇੱਕ ਫੁੱਟ ਮਿੱਟੀ ਚੱਕੀ ਗਈ ਸੀ ਇਹ 'ਚ। ਬਾਕੀ ਅੱਗ ਸੇਕ ਲਈਏ, ਫੇਰ ਮਿਲਦੇ ਆ ਤੁਹਾਨੂੰ। ਅੱਗ ਸੇਕ ਲਓ ਗਾਇਸ, ਅੱਗ ਅੱਗ ਸੇਕ ਲਓ, ਅੱਗ ਸੇਕ ਲਓ ਗਾਇਸ, ਅੱਗ। ਠੰਡ ਦੇਖ ਸਕਦੇ ਅੱਜ ਵਾਹਵਾ ਜ਼ਿਆਦਾ ਠੰਡ ਆ ਗਾਇਸ। ਉਧਰ ਡੈਡੀ ਹੋਣਿਆਂ ਨੇ ਪਾਣੀ ਲਾਇਆ ਹੋਇਆ ਕਣਕ ਨੂੰ। ਬਾਕੀ ਆਪਾਂ ਅੱਜ ਕੁਛ ਨਹੀਂ, ਗੋਭੀ ਲਾਉਂਦੇ ਆ। ਜਾਣਾ ਮੈਂ ਪਿੰਡ ਤੇ ਲਿਆ ਤੁਹਾਨੂੰ ਵਿਖਾਵਾਂਗੇ ਨਾਲ ਦਿਆਂ ਪਿੰਡ ਵੀ ਵਿਖਾਵਾਂਗੇ ਤੁਹਾਨੂੰ, ਜਦੋਂ ਆਪਾਂ ਜਾਵਾਂਗੇ ਉਦੋਂ ਵਿਖਾਵਾਂਗੇ ਤੁਹਾਨੂੰ। ਪਹਿਲਾਂ ਅੱਗ ਸੇਕ ਲਓ, ਠੰਡ ਵਾਹਵਾ ਜ਼ਿਆਦੀ ਆ ਗਾਇਸ, ਜੀਅ ਨਹੀਂ ਕਰਦਾ ਘਰੋਂ ਨਿਕਲਣ ਦਾ। ਦੇਖ ਸਕਦੇ ਆ ਭਰਤੀ ਆਪਾਂ ਕਿਆਰੀਆਂ ਜੀਆਂ ਤੇ ਬਸ ਹੁਣ ਮੈਂ ਚੱਲਿਆ ਪਿੰਡ। ਓਨੇ ਚਿਰ ਨੂੰ ਸਲਾਬ ਚੜ੍ਹ ਜੂਗੀ ਇੱਥੇ, ਆਪਾਂ ਓਨੇ ਚਿਰ ਨੂੰ ਗੋਭੀ ਦਾ ਬੀਜ ਲਿਆਵਾਂਗੇ। ਪਨੀਰੀ ਸੱਚੀ ਪਨੀਰੀ ਲਿਆ ਕੇ ਆਪਾਂ ਬੀਜ ਦਾਂਗੇ। ਫਿਰ ਆਪਾਂ ਖੋ ਇੱਕ ਤਾਂ ਬੰਦ ਗੋਭੀ ਲਿਆਵਾਂਗੇ, ਬਾਕੀ ਟਮਾਟਰ ਦੀ ਬੂਟੇ ਵੀ ਲਿਆਵਾਂਗੇ, ਸਾਰੀ ਤਰ੍ਹਾਂ ਦੀ ਇੱਥੇ ਲਾ ਦਾਂਗੇ ਆਪਾਂ। ਹੁਣ ਚੱਲਦੇ ਹਾਂ ਆਪਾਂ। ਦੇਖ ਸਕਦੇ ਗਾਇਸ ਆਹ ਚੱਪਣ ਕੱਦੂ ਲਾਏ ਹੋਏ ਆ, ਤੋਰੀਆਂ, ਖਰਬੂਜਾ ਆਪਾਂ ਗੋਡੀ ਕਰਦੇ ਪਏ ਆ। ਪਹਿਲਾਂ ਗੰਦ ਵੇਖੋ ਤੁਸੀਂ, ਫਿਰ ਮੈਂ ਤੁਹਾਨੂੰ ਦਿਖਾਉਣਾ। ਸਾਫ਼ ਜਦੋਂ ਹੋ ਜੂਗੀ ਉਦੋਂ ਵਿਖਾਵਾਂਗੇ ਤੁਹਾਨੂੰ। ਆਹ ਦੇਖੋ ਗੰਦ, ਇੱਧਰੋਂ ਸਾਫ਼ ਹੋਈ ਜਾਂਦੀ, ਇੱਧਰੋਂ ਗੰਦ ਵੇਖੋ, ਭਰੀਆਂ ਪਈਆਂ ਖਾਲੀਆਂ। ਗੋਡ ਕੇ ਵਿਖਾਉਣਾ ਤੁਹਾਨੂੰ। ਦੇਖੋ ਦੋਸਤੋ, ਪੂਰੀਆਂ ਸਾਫ਼ ਕਰਤੀਆਂ ਖਾਲੀਆਂ, ਹੁਣ ਜਮਾਂ ਗੰਦ ਨਹੀਂ, ਸਬਜ਼ੀ ਸਬਜ਼ੀ ਇਕੱਲੀ ਦਿਖਦੀ। ਪਹਿਲਾਂ ਤਾਂ ਗੰਦ ਸੀ, ਦੇਖ ਆਹ ਵੇਖੋ, ਚੈੱਕ ਕਰੋ, ਪੂਰੀਆਂ ਸਾਫ਼ ਬਣਾਤੀਆਂ। ਇੱਕ ਤਾਂ ਮੇਰੇ ਭਰਾ ਨੇ ਤੇ ਅਸੀਂ ਦੋਨਾਂ ਨੇ ਮਿਲ ਕੇ ਸਬਜ਼ੀ ਸਾਰੀ ਗੋੜਤੀ, ਸਬਜ਼ੀ ਕੀ ਗੰਦ ਸਾਰਾ ਗੋੜਤਾ, ਗੰਦ ਨਹੀਂ ਰਿਹਾ ਹੁਣ। ਬਸ ਹੁਣ ਆਹ ਜਿਹੜਾ ਖਾਲੀਆਂ 'ਚ ਗੰਦ ਆ ਆਹ ਚੁਗਦੇ ਆ, ਫੇਰ ਜਾ ਕੇ ਮਿੱਟੀ ਮੁੱਟੀ ਲਾ ਕੇ, ਪਾਣੀ ਲਾ ਕੇ ਫੇਰ ਵਿਹਲੇ ਹੋਵਾਂਗੇ। ਬਸ ਤੁਸੀਂ ਵੀ ਕਹਿੰਦੇ ਹੋਣੇ ਵਾਰ ਵਾਰ ਕਹੀ ਜਾਂਦਾ ਗੋਭੀ ਲਿਆਵਾਂ, ਗੋਭੀ ਲਿਆਵਾਂ, ਬਸ ਬਸ ਗਾਇਸ ਹੁਣ ਗੋਭੀ ਲਿਆ ਕੇ ਮਿਲਾਂਗਾ ਤੁਹਾਨੂੰ। ਪਹਿਲਾਂ ਲੈ ਆਵਾਂ ਮੈਂ ਗੋਭੀ, ਫਿਰ ਲਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਦੇਖ ਸਕਦੇ ਹਾਂ ਆਪਾਂ ਚੱਲਦੇ ਪਏ ਹਾਂ ਪਿੰਡ ਵੱਲ ਗੋਭੀ ਦੀ ਪਨੀਰੀ ਲੈਣ। ਆਪਾਂ ਵਿਹਲੇ ਹੀ ਆ ਗਾਇਸ ਅੱਜ, ਬਸ ਰੋਜ਼ ਦਾ ਵਲੋਗ ਆਇਆ ਕਰੂਗਾ। ਗੋਭੀ ਲਿਆ ਕੇ ਲਾ ਕੇ ਫਿਰ ਆਪਾਂ ਗੋਡੀ ਤਾਂ ਕਰਤੀ, ਦੇਖ ਹੀ ਲਈ ਤੁਸੀਂ। ਨਾਲੇ ਆ ਵਧੀਆ ਹੋ ਗਈ ਗੱਲ, ਨਾਲੇ ਸਲਾਬ ਚੜ੍ਹ ਗਈ ਓਨੇ ਚਿਰ 'ਚ। ਫਿਰ ਆਪਾਂ ਲਿਆ ਕੇ ਪਾਣੀ ਥੋੜ੍ਹਾ ਜਿਹਾ ਹੋਰ ਛੱਡ ਕੇ ਗੋਭੀ ਲਾ ਕੇ ਹੋਰ ਆਪਾਂ ਬਣਾਵਾਂਗੇ ਵਲੋਗ। ਬਣੇ ਰਹੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਆਹ ਚੈੱਕ ਕਰੋ, ਆਪਾਂ ਪਿੰਡ ਵੱਲ ਜਾਈ ਜਾਂਦੇ ਹਾਂ। ਆਪਣਾ ਮੋਟਰਸਾਈਕਲ, ਰਾਹ ਵਿਖਾ ਦਿੰਦੇ ਹਾਂ ਤੁਹਾਨੂੰ, ਕੱਚਾ ਜਿਹਾ ਰਾਹ ਸਾਡੇ, ਮਿੱਟੀ ਵਾਲਾ ਕੱਚਾ ਜਿਹਾ ਰਾਹ। ਹੂੰ ਅੱਜ ਆਪਾਂ ਜਾ ਕੇ ਮਿਲਦੇ ਹਾਂ ਉੱਥੇ ਜਿੱਥੋਂ ਪਨੀਰੀ ਲਿਆਉਣੀ ਆ। ਬਸ ਇੱਥੇ ਜੀ ਆ, ਸਾਹਮਣੇ ਜੀ ਆ ਹੋਣੀ ਦੁਕਾਨ ਜੀ, ਆਪਾਂ ਦਿਖਾ ਦਿੰਦੇ ਆ। ਉਹ ਖੇਤ ਆ ਉਹਨਾਂ ਦਾ, ਆਪਾਂ ਚੱਲ ਕੇ ਵਿਖਾਉਂਦੇ ਆ ਤੁਹਾਨੂੰ। ਹੂੰ ਆਪਾਂ ਆ ਗਏ ਪਨੀਰੀ ਦੀ ਲੈਣ, ਬੰਦ ਗੋਭੀ ਦੀ ਤੇ ਫੁੱਲ ਗੋਭੀ ਦੀ। ਉਹ ਪਨੀਰ ਲੈ ਕੇ ਤੇ ਚੱਲਦੇ ਆ ਖੇਤ। ਦੇਖ ਸਕਦੇ ਹੋ ਇੱਥੇ ਆਪਾਂ ਆਹ ਲਾਈ ਜਾਂਦੇ ਆ ਕੱਦੂ ਦੇ ਬੀਜ ਲਾਈ ਜਾਂਦੇ ਨੇ ਅੰਦਰ, ਗਰਮੈਸ਼ ਫੁੱਲ ਮਲਚਿੰਗ ਕਰਕੇ। ਦੇਖ ਸਕਦੇ ਆਪਾਂ ਤੁਰ ਪਏ ਗੋਭੀ ਦੀ ਪਨੀਰੀ ਲੈ ਕੇ, ਗੋਭੀ ਦੀ ਪਨੀਰੀ ਲੈ ਕੇ। ਦੇਖ ਸਕਦੇ ਹੋ ਬੈਂਗਣ, ਟਮਾਟਰ, ਮਿਰਚ ਦੀ ਪਨੀਰੀ, ਗੋਭੀ ਦੀ ਪਨੀਰੀ ਸਾਰੀ ਲਿਆ ਕੇ ਲਾਤੀ ਆਪਾਂ। ਪਾਣੀ ਵੀ ਛੱਡਤਾ, ਦੇਖ ਸਕਦੇ ਆ। ਭਰਾ ਆ ਗਿਆ ਨਾਲ। ਤੇ ਇੱਧਰ ਦੇਖ ਪਾਣੀ ਛੱਡਤਾ ਆਪਾਂ ਫੇਰ, ਕਿਉਂਕਿ ਥੋੜ੍ਹਾ ਥੋੜ੍ਹਾ ਲਾ ਦਈਏ। ਫੇਰ ਆਪਾਂ ਆਹ ਦੋ ਤਿੰਨ ਵੱਟਾਂ ਖਾਲੀ ਰਹਿ ਗਈਆਂ ਗਾਇਸ, ਤਿੰਨ ਬਾਕੀ ਲਾ ਕੇ ਤਾਂ ਹੋਰ ਵੀ ਜਾਣੀ ਸੀ, ਚ ਮੈਂ ਲਿਆਂਦੀ ਹੀ ਨਹੀਂ ਸੀ ਫਿਰ। ਚਲ ਕੋਈ ਨਹੀਂ ਗਾਇਸ, ਇੰਨੀ ਵਾਧੂ ਆ। ਪਰ ਟਮਾਟਰ ਬੈਂਗਣ ਲਾ ਦਿਓ ਬਸ। ਉੱਧਰ ਆਪਾਂ ਗੋੜ ਵੀ ਦਿੱਤੀ ਸੀ, ਦੇਖ ਸਕਦੇ ਹੋ। ਉੱਧਰ ਪਾਣੀ ਅਜੇ ਨਹੀਂ ਲਾਉਂਦੇ ਗਾਇਸ, ਥੋੜ੍ਹੀ ਜਿਹੀ ਰੋਕ ਕੇ ਕੱਲ੍ਹ ਨੂੰ ਲਾ ਦਾਂਗੇ, ਕਿਉਂਕਿ ਗੰਦ ਜਿਹਾ ਫਿਰ ਉੱਗ ਜੂਗਾ, ਤਾਂ ਨਹੀਂ ਲਾਏ। ਮੋਟਰ ਚੱਲਦੀ ਪਈ ਆ, ਪਾਣੀ ਪੂਣੀ ਲਾ ਕੇ ਫਿਰ ਆਪਾਂ ਜਾਂਦੇ ਹਾਂ ਕਿਤੇ ਹੋਰ। ਪੀ ਲੋ ਗਾਇਸ, ਚਾਹ ਗਰਮ ਕਰਦੇ ਪਏ ਆ, ਦੇਖ ਸਕਦੇ ਦੇਖੋ ਚਾਹ। ਹਾਂਜੀ, ਆਪਾਂ ਗੋਭੀ ਗੋਭੀ ਲਾ ਕੇ ਪਾਣੀ ਵੀ ਲਾ ਆਏ ਸੀ, ਤੁਹਾਨੂੰ ਦੇਖ ਹੀ ਲਿਆ ਜਿਵੇਂ ਤੁਸੀਂ। ਤੇ ਆਪਣਾ ਟਰੈਕਟਰ ਦੇਖ ਸਕਦੇ, ਬਲੂ ਹੋਰਸ ਨਾਮ ਰੱਖਿਆ ਆਪਾਂ ਟਰੈਕਟਰ ਦਾ, ਬਲੂ ਹੋਰਸ। ਇਹਨੇ ਤੇ ਵੀ ਕੰਮ ਕਰਨ ਵਾਲਾ, ਯਾਨੀ ਸਰਵਿਸ ਕਰਾ ਕੇ ਲਿਆਵਾਂਗੇ, ਉਹ ਵੀ ਬਲੋਗ ਪਾਵਾਂਗੇ ਆਪਾਂ। ਤੇ ਛਤਰੀ ਤੇ ਡੈਕ ਦੇਖ ਸਕਦੇ ਸਾਡਾ। ਬਾਕੀ ਬੰਪਰ ਵੀ ਲਵਾ ਕੇ ਲਿਆਵਾਂਗਾ, ਇਸ ਨਾਲ ਹੋਰਨ ਵੀ ਲਵਾ ਕੇ ਲਿਆਵਾਂਗੇ। ਬਲੂ ਹੋਰਸ ਲਿਖਾਉਣਾ ਰਹਿ ਗਿਆ ਬਸ। ਇਹ ਸਕਦੇ ਹੋ ਨੀਲਾ ਨੀਲਾ ਘੋੜਾ। ਆ I hope ਤੁਹਾਨੂੰ ਵਲੋਗ ਵਧੀਆ ਲੱਗਾ ਹੋਣਾ। ਲਾਈਕ ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ। ਹੁਣ ਡੇਲੀ ਆਪਾਂ ਵਲੋਗ ਪਾਇਆ ਕਰਾਂਗੇ। ਲਾਈਕ ਸਬਸਕ੍ਰਾਈਬ, ਧੰਨਵਾਦ।